ਮਾਰਨਿੰਗ ਜੀ ਸਾਰਿਆਂ ਨੂੰ। ਚਲੋ ਜੀ, ਮਾਰਨਿੰਗ ਦਾ ਟਾਈਮ ਹੈ ਤੇ ਤੁਸੀਂ ਦੇਖ ਸਕਦੇ ਹੋ ਧੁੰਦ ਬਹੁਤ ਪਈ ਅੱਜ, ਬਹੁਤ ਜ਼ਿਆਦਾ ਧੁੰਦ ਹੈ। ਗੱਡੀਆਂ ਹਾਰਨ ਮਾਰ ਮਾਰ ਕੇ ਜਾ ਰਹੀਆਂ ਨੇ ਤੇ ਕਾਫੀ ਧੁੰਦ ਪਈ ਹੋਈ ਹੈ। ਤੇ ਫਤਿਹ ਹੋਰੀ ਵੀ ਰੈਡੀ ਹੋ ਗਏ ਨੇ ਸਕੂਲ ਜਾਣ ਨੂੰ। ਆਇਆ ਸੀ ਫਤਿਹ, ਚਲਾ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਤੁਹਾਡਾ welcome ਹੈ ਜੀ। ਤੇ ਮਾਰਨਿੰਗ ਦਾ ਟਾਈਮ ਆ, ਮੇਰੇ ਪਿੱਛੇ ਤੁਸੀਂ ਧੁੰਦ ਦੇਖ ਸਕਦੇ ਹੋ। ਅੱਜ ਹੈਗੀ ਜੀ ਇੱਕ ਪੋਹ, ਸ਼ਹੀਦੀ ਦਿਹਾੜੇ ਸ਼ੁਰੂ ਹੋ ਗਏ ਨੇ। ਲਓ ਜੀ, ਧੁੰਦ ਪੂਰੀ ਫੁੱਲ ਪਈ ਹੈ। ਆਪਾਂ ਵੀ ਰੈਡੀ ਆ, ਦਮਨ ਨੂੰ ਰੈਡੀ ਕਰਤਾ ਤੇ ਆਪਾਂ ਚਾਹ ਲੈ ਲਈ, ਆਪਣੀ ਚਾਹ ਪੀਂਦੇ ਆ। ਚਾਹ ਪੀ ਕੇ ਜਿਹੜੇ ਦੂਜੇ ਕੰਮ ਨੇ ਉਹ ਕਰਦੇ ਆ। ਤੇ ਫਤਿਹ ਆਇਆ ਸੀ ਸਵੇਰੇ ਸਵੇਰੇ, ਆ ਕੇ ਚਲਾ ਗਿਆ। ਤੇ ਚਲੋ ਬੱਚਿਆਂ ਨੂੰ ਸਕੂਲ ਤੋਰ ਦਈਏ, ਫਿਰ ਆਪਾਂ ਮਿਲਦੇ ਆ। ਤੇ ਕਿੱਥੇ ਖੜਾਂਦੀ?
ਕੱਲ ਧੋਤਾ ਸੀ।
ਉਹ ਮੈਨੂੰ ਪਤਾ, ਹੁਣ ਹੀ ਕੱਢਿਆ, ਥੋੜਾ ਚਿਰ ਹੋਇਆ, ਹੁਣੇ ਹੀ ਇੱਥੇ ਫਸਿਆ ਪਿਆ ਸੀ ਵੇ ਇੱਥੇ। ਆਹੋ, ਤੇ ਮਤਲਬ ਮੈਂ ਉੱਠੀ ਆ ਛੇ ਸੱਤ ਵਜੇ, ਉਦੋਂ ਕੱਢਿਆ ਇੱਥੋਂ, ਗੇਟ ਖੋਲਿਆ ਜਦੋਂ। ਧੁੰਦ ਤੇ ਧੁੰਦ ਤੇ ਦੇਖ ਕਿੰਨੀ ਪੈ ਰਹੀ ਹੈ। ਇੱਥੇ ਖੜਾ ਸੀ।
ਇੰਨੀ ਮਸਾਂ ਨਾ ਧੋਤਾ ਇਹ।
ਇੱਥੋਂ ਤਾਂ ਉੱਥੇ ਪੁੱਤ ਉਹ ਲੌਬੀ ਜਗ੍ਹਾ ਹੈਗੀ, ਉੱਥੇ ਖੜਾ ਕਰੋ। ਇੱਥੇ ਤਾਂ ਜਗ੍ਹਾ ਵੀ ਹੈ ਨਹੀਂ ਇੱਥੋਂ ਲੰਘਣ ਨੂੰ। ਦੇਖ, ਸੋਚ ਕੇ ਦੇਖ ਕਿੱਥੇ ਖੜੇਗਾ।
ਹੈਗਾ ਰਿਕਾਰਡ।
ਹੂੰ
ਬਾਹਰ ਕੱਟ ਖੜਾਇਆ ਓਏ।
ਉਹ ਪੁੱਤ ਉਰੇ ਹੀ ਖੜਿਆ ਸੀ ਸਵੇਰੇ, ਮੈਂ ਛੇ ਸੱਤ ਵਜੇ ਖਿੱਚ ਕੇ ਕੱਢਿਆ।
ਯਾਰ ਕੱਲ ਰੁਮਾਲ ਧੋਤਾ, ਪਤਾ ਨੀ ਕਿੱਥੇ ਰੱਖਤਾ ਹੁਣ। ਇਹਦੇ ਕੋਲ ਹੈਂਕੀ ਨਹੀਂ ਹੈਗਾ, ਤਾਂ ਤੁਹਾਡਾ ਹੈਂਕੀ ਗੰਦਾ ਜਿਹਾ ਹੈ।
ਇਹ ਤਾਂ ਗੰਦਾ ਹੋਇਆ ਪਿਆ।
ਇਹਦੇ ਨਾਲ ਤੇ ਮੈਂ ਉਹ ਕੀਤਾ ਸੀ।
ਹੂੰ
ਤੇਰੀਆਂ ਨਾਸਾਂ ਨੂੰ ਤਾਰ ਲੱਗੀ।
ਇਹਨੂੰ ਨਾ ਅੱਜ ਧੁੱਪ ਲੱਗ ਲੈਂਦੇ, ਇਹਨੂੰ ਉੱਥੇ ਲੌਬੀ 'ਚ ਖੜਾ ਕਰ।
ਫਤਿਹ, ਮੰਮਾ ਦੀ ਅਲਮਾਰੀ 'ਚ ਦੇਖਿਆ ਕੋਈ?
ਜ਼ਿੰਦਗੀ ਦੇ ਪੂਰੇ
ਇਹ ਤਾਂ ਇੱਥੇ ਖੜਾ, ਇੱਥੇ ਵੀ ਤਰੇਲ ਪਈ ਹੋਈ ਸੀ। ਤੂੰ ਸੋਚ, ਆ ਦੇਖ ਜਿਵੇਂ ਗੱਡੀ ਤੇ ਪਈ ਹੈ ਨਾ, ਉਹਦੇ ਗੱਡੀ ਦੇ ਉੱਥੋਂ ਤੱਕ ਤਰੇਲ ਪਈ, ਐਵੇਂ ਹੀ ਬੁਲਟ ਤੇ ਵੀ ਪਈ। ਆ ਦੇਖ ਤੇ ਆਹ ਦੇਖ ਕਿਵੇਂ ਡਿੱਗਣ ਡਈ। ਇਹ ਨੀ ਕਿ ਇਹਨੂੰ ਬਾਹਰ ਖਲੋਤਾ, ਬਾਹਰ ਨਹੀਂ ਖਲੋਤਾ, ਇੱਥੇ ਖਲੋਤਾ।
ਉੱਤੋਂ ਸਾਫ਼ ਹੈ।
ਪੂਰੀ ਗੱਡੀ ਦੇ ਉੱਤੋਂ ਤੱਕ ਦੇ ਗਗਨ, ਗੱਡੀ ਦੇਖੀ ਉੱਤੋਂ ਤੱਕ, ਉਹ ਗਾਂਹ ਤੱਕ ਦੇ, ਐਵੇਂ ਹੀ ਬੁਲਟ।
ਧੋਂਦਾ ਵਾ ਉਹ ਚੰਗੀ ਗੱਲ ਤੁਹਾਨੂੰ ਪਤਾ।
ਹੂੰ
ਪਤਾ ਕੀ ਕਹਿੰਦਾ ਪਿਆ? ਬਸ ਅੱਜ ਤੱਕ ਕਿਸੇ ਗੱਡੀ ਨਹੀਂ ਧੋਈ, ਕਿਸੇ ਦਾ ਵਿਹੜਾ ਨਹੀਂ ਧੋਇਆ।
ਦੇਖ ਲੈ, ਹੈ ਨਾ
ਮੈਨੂੰ ਤੈਨੂੰ ਕਹਿ ਰਿਹਾ ਹੁਣ ਆ ਕੀ ਕਰਿਆ ਜਾ ਭੱਜ ਕੇ ਜਾ।
ਕੋਈ ਕੌਣ ਹੈ?
ਜਾ ਮੇਰਾ ਬੱਚਾ।
ਨਹੀਂ ਹੋਣਾ ਉੱਥੇ, ਨਹੀਂ ਹੋਣਾ।
ਲੈ ਨਾਸਾਂ ਲੈ,
ਹਾਏ, ਕੋਈ ਨਾ ਕੋਈ ਨਹਾਏਗਾ ਹੀ ਫਤਿਹ। ਨਹੀਂ ਹੋਣਾ ਯਾਰ, ਉੱਥੇ ਨਹੀਂ ਹੋਣਾ। ਮਾਸੀ ਨੇ ਕਹਿ ਤਾਂ ਦਿੱਤਾ ਵਾ ਤੁਹਾਨੂੰ।
ਇੱਧਰ ਆ ਜਾ, ਉੱਧਰ ਨਾ ਖੜ।
ਮੈਨੂੰ ਲੜੀਆਂ ਲੱਗੀਆਂ ਹੋਈਆਂ।
ਦਮੂ ਆ ਫੜਾ ਉਰੇ, ਆ ਕੀ ਕਰਨਾ ਤੂੰ?
ਫਤਿਹ, ਦੇਖਿਆ ਕੋਈ ਨਾ ਕੋਈ ਵਿਆਹ ਹੋਣਾ ਗਾਣਾ ਵੀ ਚੱਲ ਭੱਜ ਕੇ ਜਾ।
ਲਓ ਜੀ, ਪੈਰਾ ਮੋੜ ਦੀ ਬੱਸ ਜਾ ਰਹੀ ਨਾ।
ਚੱਲ ਕੋਈ ਗੱਲ ਨਹੀਂ ਫਤਿਹ, ਇਹ ਕਰ ਲੈਣਾ।
ਜਿਹੜਾ ਨਹੀਂ ਨਹਾਇਆ ਉੱਥੇ ਉੱਥੇ ਨਾਲੋ,
ਆਹੋ।
ਉੱਥੇ ਨਾਲੋਂ, ਕਿਉਂਕਿ ਇਹ ਪਾਣੀ ਇਸੇ ਕਰਕੇ ਭਰਿਆ, ਇਹਦਾ ਹੱਲ ਤਾਂ ਹੈ ਨਹੀਂ ਕੋਈ। ਇਹ ਚ ਨਹਾਉਣ ਵਾਸਤੇ ਭਰਿਆ ਹੋਇਆ ਇਹ ਟੋਇਆ।
ਆਹੋ ਨੂੰ
ਬਾਏ ਲੰਘ ਜਾ। ਫਤਿਹ ਦੇਖੀ ਟਾਈਮ ਤੇ ਚੱਕਣ ਗਿਆ ਵੈਨ ਥੋੜੀ, ਵੇਰਕਾ ਆਇਆ।
ਫੇਰ ਤਾਂ ਉਹ ਤਾਂ ਹੌਲੀ ਹੌਲੀ ਆਉਂਦੀ ਹੋਈ
ਅੱਜ ਤਾਂ ਸਗੋਂ ਧੁੰਦ ਉਹ ਤਾਂ ਅੱਗੇ ਹੀ ਹੌਲੀ ਆਉਂਦੀ ਹੈ। ਦੇਖੋ ਕਿੰਨੀ ਧੁੰਦ ਆ, ਗੱਡੀਆਂ ਹੌਲੀ ਜਾ ਰਹੀਆਂ ਲਾਈਟਾਂ ਲਾ ਲਾ ਕੇ।
ਪੁੱਛਾਂ ਭਲਾ ਕਿੱਥੇ ਦੀ ਆਂਦੀ ਵੈਨ, ਫਿਰ ਆਪਾਂ ਜਦੋਂ ਦੀ ਬਾਰੇ ਹੋ ਜਾਣਾ।
ਬਸ ਆ ਹੁਣ ਪੰਦਰਾਂ ਦਿਨ ਗਗਨ ਦੋ ਮਹੀਨੇ ਵਾਂਗੂ ਲੰਘਣੇ।
ਆ ਪੰਦਰਾਂ ਦਿਨਾਂ ਦੀ ਕਸਰ ਪੂਰੀ ਲੱਗ ਜਾਣੀ ਹੁਣ ਇਹਨੂੰ ਦੇਖੀ।
ਹੂੰ ਲਓ ਜੀ, ਅਵਤਾਰ ਦੇ ਵੀ ਟਿਫਨ ਟੁਫਨ ਰੈਡੀ ਹੋ ਗਿਆ ਤੇ ਇਹਨਾਂ ਦੀ ਵੀ ਤਿਆਰੀ ਹੋ ਗਈ ਜਾਣ ਦੀ। ਤੇ ਅੱਜ ਨਾ ਆਹ ਸਮਾਨ ਲੈ ਜਾਓ ਜਿਹੜਾ ਵਾਪਸ ਕਰਨਾ, ਸਾਰਾ ਲੈ ਜਾਓ, ਟਾਈਮ ਲੱਗਿਆ ਤੇ ਵਾਪਸ ਕਰ ਆਇਓ। ਕਾਹਲੀ ਕਾਹਲੀ ਚ ਜਾਣਾ, ਕਾਹਲੀ ਕਾਹਲੀ ਚ ਆਉਣਾ। ਜਨਾਬ ਉਹਦੇ ਨਾਲ ਟੰਗੋ, ਸੀਟ ਨਾਲ ਵੱਟ ਪੈ ਜਾਣਾ ਜੇ ਜੈਕਟ ਨੂੰ।
ਸੀਟ ਨਾ ਟੰਗ ਲਓ ਆਪਣੀ ਨਾ ਪਿੱਛੇ।
ਕਾਪੀ ਕੁੱਪੀ ਜਿਹੀਆਂ ਪਈਆਂ ਨੇ ਉਰੇ ਯਾਰ।
ਕਿਹੜੀਆਂ ਕੱਢ ਦੋ ਬਾਹਰ। ਦਮਨ ਦੀ ਜਾਂ ਫਤਿਹ ਦੀ ਨਾ ਹੋਵੇ। ਹਾਏ, ਗੱਡੀ ਤੇ ਮੱਖੀਆਂ ਦੇਖਿਓ ਅੱਗੇ। ਆਹ ਦੇਖੋ ਮੱਖੀਆਂ, ਮੱਖੀਆਂ ਦਾ
ਜਾਂ ਮੋਚ ਦੇ ਮੋਚ ਦੇ ਸਭ ਵਿੱਚ ਹੀ ਪਏ ਨੇ।
ਮੋਚਨੇ ਮੋਚਨੇ ਲੋੜ ਪੈ ਜਾਂਦੀ ਹੁੰਦੀ ਨਾ ਜਦੋਂ ਆਪਾਂ ਜਾਂਦੇ ਹੁੰਦੇ ਹਾਂ, ਜਾਂਦੇ ਭੱਜੇ।
ਫੜ।
ਇਹ ਮੋਚਨਾ ਅਮਨ ਦਾ, ਮੇਰਾ ਨਹੀਂ ਹੈਗਾ। ਮੱਖੀਆਂ ਵੀ ਨਾਲ ਹੀ ਲੈ ਜਾਓ। ਡਿੱਗੀ ਖੋਲ ਲਓ, ਨਾਲ ਸਟਾਰਟ ਕਰ ਲਓ ਗੱਡੀ ਪਹਿਲਾਂ। ਆ ਕੋਟੀ ਕਿੱਧਰ ਵਿੱਚ ਦਿੱਤੀ ਪੈਂਟ ਦੇ? ਹਾਏ ਹਾਏ,
ਉਹ ਲੰਬੜ ਜਿਹੀ ਲੱਗ ਪੈਂਦੀ ਹੈ ਯਾਰ ਇਹ।
ਇਹ ਮੁੰਡੇ ਖੁੰਡਿਆਂ ਵਾਸਤੇ, ਬੁੱਢੇ ਠੇਰਿਆਂ ਵਾਸਤੇ ਥੋੜੀ ਏ। ਹੁਣ ਬੁੱਢੇ ਠੇਰੇ ਥੋੜੀ ਉਹ ਫੈਸ਼ਨ ਕਰਨਗੇ ਜੋ ਮੁੰਡੇ ਖੁੰਡੇ ਕਰਦੇ ਨੇ।
ਲੰਬੜ ਜੀ ਹੈ ਯਾਰ, ਕਹਿਣ ਦਾ ਮਤਲਬ ਜਿੱਥੇ ਬੈਲਟ ਹੁੰਦੀ ਉੱਥੇ ਤੱਕ ਹੋਣੀ ਚਾਹੀਦੀ ਹੈ।
ਨਹੀਂ, ਅੱਛਾ, ਉਹ ਤਾਂ ਫਿਰ ਜਿਵੇਂ ਜਵਾਕ ਜਵਾਕਾਂ ਵਾਲੀ ਹੁੰਦੀ ਉਹ ਕੋਟੀ ਹੁੰਦੀ। ਕੀ ਹੋ ਗਿਆ, ਸਟਾਰਟ ਨਹੀਂ ਹੋ ਰਹੀ ਗੱਡੀ? ਸਟਾਰਟ ਹੋ ਗਈ। ਆਹ ਦੇਖੋ, ਵਾਈਫਾਈ ਇੱਥੇ ਲਾਇਆ ਸੀ, ਆ ਨਿਸ਼ਾਨ ਪੈ ਗਿਆ, ਹੁਣ ਇਹ ਸੈੱਟ ਕਰਵਾਉਣਾ ਪੈਣਾ। ਹੁਣ ਅੰਦਰ ਲਾਤਾ ਆਪਾਂ ਨੇ, ਮੈਂ ਤੁਹਾਨੂੰ ਦਿਖਾਨੀ ਆ। ਲਓ, ਮੈਂ ਫੜਾਵਾਂ ਹੱਥੋਂ ਹੱਥੀ ਸਮਾਨ। ਲਿਆ, ਮੈਨੂੰ ਫੜਾ ਦੇ ਉੱਧਰ ਲਿਫਾਫੇ। ਉਹ ਵੀ ਫੜਾ ਦੇ।
ਬਸ ਆ ਤਾਂ ਆ ਧੋਣੀ ਦੇ ਨਿੱਕਾ ਮੋਟਾ ਜਿਹਾ ਸਮਾਨ।
ਆਹ ਜੀ ਟੋਪੀ ਲਓ। ਉਹ ਨਹੀਂ ਰੱਖਣਾ ਸਮਾਨ ਉਹ ਜਿਹੜਾ ਤੇਰਾ,
ਜਿਹੜਾ ਉਹ ਨਾਮ ਵਾਲਾ ਲਗਾ।
ਇਹ ਵੀ ਲੈ ਹੀ ਜਾਓ। ਨਾਮ ਵਾਲੇ ਦਾ ਡੱਬਾ ਧਰ ਦਿੰਦੀ ਆ ਵਿੱਚ, ਹਨਾ,
ਆ ਇਹ ਲਫਾਫਾ ਜਿਹਾ ਇਹ ਕਿਸੇ ਦਾ ਨਹੀਂ ਹੈਗਾ, ਇਹ 'ਚ ਕੁਝ ਨਹੀਂ ਹੈਗਾ।
ਡੱਬੇ 'ਚ।
ਆ ਬਸ ਆ ਸੁਨਾਮ ਵਾਲਾ ਲੈ ਗਿਆ।
ਅੱਛਾ, ਡੱਬਾ ਸਿੱਟਣਾ ਉਹ ਹੀ ਹੈ ਐਕਸਟਰਾ।
ਹਾਂ।
ਠੀਕ ਹੈ, ਫਿਰ ਅੰਦਰ ਰੱਖ ਲਵਾਂ।
ਹੂੰ।
ਚਲੋ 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 ਚਲੋ, ਮੈਂ ਮੱਖੀਆਂ ਦੀ ਸਪਰੇਅ ਕਰਾਂ। ਗੇਟ ਸਾਡਾ ਪੂਰਾ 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 ਪੂਰਾ।
ਬੜੀ ਕਾਹਲੀ ਸੱਚੀ, ਦਫ਼ਤਰ ਵਾਲਿਆਂ ਦਾ ਫੋਨ ਆ ਜਾਂਦਾ, ਕਾਹਲੀ ਕਾਹਲੀ ਚ ਭੱਜ ਭਜਈਆ। ਤੇ ਚਲੋ ਗਾਈਜ਼, ਹੁਣ ਆਪਾਂ ਵੀ ਬ੍ਰੇਕਫਾਸਟ ਆਪਣਾ ਕਰ ਲਈਏ। ਟਾਈਮ ਤਾਂ ਹੋ ਗਿਆ, ਦਸ ਵੱਜ ਗਏ ਨੇ। ਤੇ ਰੋਟੀ ਰੋਟੀ ਖਾ ਕੇ ਫਿਰ ਆਪਣੇ ਜਿਹੜੇ ਬਾਕੀ ਦੇ ਕੰਮ ਨੇ ਉਹ ਕਰਦੇ ਆ। ਪਹਿਲਾਂ ਨਾ ਆਹ ਜਿਹੜੀ ਮੱਖੀਆਂ ਨੇ ਇਹਨਾਂ ਨੂੰ ਭਜਾਈਏ ਨਾ, ਬਹੁਤ ਦਾਗ ਪੈ ਜਾਂਦੇ ਨੇ ਉੱਤੇ ਸਾਰੀ ਕੰਧ ਤੇ। ਤੇ ਮੱਖੀਆਂ ਵਾਸਤੇ ਹੀ ਲਿਆਂਦੀ ਹੋਈ ਸਪਰੇਅ, ਤੇ ਸਪਰੇਅ ਵੀ ਸਾਡੀ ਮੁੱਕ ਚੱਲੀ ਏ, ਪਰ ਮੱਖੀਆਂ ਨਹੀਂ ਮੁੱਕਣ ਡੀਆਂ, ਸਪਰੇਅ ਸਾਡੀ ਮੁੱਕ ਚੱਲੀ। ਆਹ ਅਸੀਂ ਸਪਰੇਅ, ਆਹ ਵਾਲੀ ਸਪਰੇਅ ਕਰਨੀ। ਤੇ ਮੈਂ ਉਦੋਂ ਵੀ ਵੀਡੀਓ 'ਚ ਕਿਹਾ ਸੀ ਕਿ ਮੈਨੂੰ ਦੱਸਿਓ ਕਿ ਕਿਹੜੀ ਤੁਸੀਂ ਕਹਿ ਰਹੇ ਸੀ ਕਿ ਉਹ ਚੀਜ਼ ਪਾਓ ਤੇ ਉਹਦੇ ਮੱਖੀਆਂ ਭੱਜ ਜਾਂਦੀਆਂ, ਤੇ ਮੈਨੂੰ ਕਮੈਂਟ ਆਇਆ ਨਹੀਂ। ਆਹ ਦੇਖੋ, ਓ ਹੋ ਹੋ ਹੋ, ਅੰਦਰ ਜਾਣੀਆਂ ਸਾਰੀਆਂ। ਦੇਖੋ ਤੇ ਸਹੀ ਕੀ ਹਾਲ ਹੋ ਰਿਹਾ। ਹੁਣ ਸਾਰੀਆਂ ਮਰ ਮਰ ਕੇ ਥੱਲੇ ਡਿੱਗ, ਨਾ ਤਾਂ ਮਰਦੀਆਂ ਨਹੀਂ, ਬੇਹੋਸ਼ ਜਿਹੀਆਂ ਹੋ ਜਾਂਦੀਆਂ ਨੇ। ਕਿੰਨਾ ਬੁਰਾ ਹਾਲ ਮੱਖੀਆਂ ਦਾ। ਅਵਤਾਰ ਜਾਣ ਤੋਂ ਬਾਅਦ ਤੇ ਇੱਧਰ ਆਪਣੀ ਡਿਊਟੀ ਜਿਹੜੀ ਆ, ਆਪਾਂ ਲਾ ਰਿਹਾ ਪੋਚੇ। ਬਾਹਰ ਤਾਂ ਮੈਂ ਵਾਈਪਰ ਨਾਲ ਹੀ ਲਾਉਂਦੀ ਹਾਂ, ਅੰਦਰ ਮੈਂ ਕਈ ਵਾਰੀ ਬਹਿ ਕੇ ਲਾ ਲੈਂਦੀ ਹਾਂ, ਕਈ ਵਾਰੀ ਮੈਂ ਦੂਜੇ ਪੋਚੇ ਨਾਲ ਲਾ ਲੈਂਦੀ ਹਾਂ। ਤੇ ਬਹੁਤ ਆਹ ਨਾ ਟਾਈਲਾਂ ਦਾ ਕੰਮ ਖਰਾਬ ਆ, ਬਹੁਤ ਛੇਤੀ ਮਿੱਟੀ ਆਉਂਦੀ, ਚਿੱਟੀਆਂ ਹੋ ਜਾਂਦੀਆਂ ਨੇ। ਵੈਸੇ ਵੀ ਮੈਨੂੰ ਐਂ ਲੱਗਦਾ ਕਿ ਮੈਂ ਆਪਣੇ ਭੈਣ ਭਰਾਵਾਂ ਨੂੰ ਸਲਾਹ ਦਊਂਗੀ ਕਿ ਆਹ ਟਾਈਲਾਂ ਨਾ ਲਗਵਾਇਓ, ਲਵਾਇਓ ਤਾਂ ਹੋਰ ਕਲਰ ਲਵਾਇਓ, ਇਹਦਾ ਬਹੁਤ ਕਲਰ ਕੰਮ ਖਰਾਬ ਕਰਦਾ। ਡਾਰਕ ਤੇ ਮਿੱਟੀ ਛੇਤੀ ਚੰਬੜ ਜਾਂਦੀ ਹੈ। ਜਿਵੇਂ ਹੁਣ ਆਪਣਾ ਘਰ ਰੋਡ 'ਤੇ ਆ, ਤੁਹਾਨੂੰ ਪਤਾ ਹੀ ਹੈ, ਹੈ ਨਾ, ਇਸ ਕਰਕੇ ਛੇਤੀ ਗੰਦਾ ਹੋ ਜਾਂਦਾ। ਬਾਕੀ ਚਲੋ ਜੀ ਆਪਣੀ ਚੁਆਇਸ ਆ, ਹੈ ਨਾ। ਤੇ ਬਾਕੀ ਚਲੋ ਜੀ ਤੁਸੀਂ ਬਣੇ ਰਹੋ ਵਲੌਗ 'ਚ, ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਂ ਓਨਾ ਚਿਰ ਪੋਚੇ ਲਾ ਲਾਂ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਦੇਖੋ ਪੋਚਾ ਲੱਗਣ ਦੇ ਬਾਅਦ ਵੀ ਇਹਦੇ ਵਿੱਚ ਦਾਗ ਰਹਿੰਦੇ ਨੇ। ਜੇ ਆਪਾਂ ਇੱਧਰੋਂ ਦੇਖਦੇ ਹਾਂ, ਹਨਾ, ਗੇਟ ਸਾਹਮਣੇ ਆ, ਤੇ ਜੇ ਆਪਾਂ ਇੱਧਰੋਂ ਦੇਖਦੇ ਹਾਂ ਫਿਰ ਸਾਫ਼ ਹੈ, ਜੇ ਆਪਾਂ ਇੱਧਰੋਂ ਵੇਖਦੇ ਹਾਂ ਫਿਰ ਦਾਗ ਨੇ। ਤੇ ਇਹ ਟਾਈਲਾਂ ਦਾ ਬੜਾ ਹੀ ਪੰਗਾ ਸੱਚੀ। ਐਂ ਤਾਂ ਜਦੋਂ ਦੂਰੋਂ ਆਉਂਦੇ ਹਾਂ ਉਦੋਂ ਤਾਂ ਇੰਨਾ ਨਹੀਂ ਲੱਗਦਾ, ਪਰ ਆਪ ਨੂੰ ਜਦੋਂ ਨੇੜਿਓਂ ਦੇਖਦੇ ਹਾਂ ਫਿਰ ਬੜਾ ਗੰਦਾ ਲੱਗਦਾ। ਤੇ ਇੱਧਰ ਵੀ ਡੇਲੀ ਦੀ ਸਫਾਈ ਹੈ ਪੌੜੀਆਂ 'ਤੇ ਵੀ, ਕਿਉਂਕਿ ਚਿੱਟੀ ਮਿੱਟੀ ਬਹੁਤ ਜੰਮਦੀ। ਤੇ ਉੱਤੇ ਮੈਂ <laughs> ਸ਼ੀਟ ਜਿਹੀ ਪਾਈ ਸੀ ਉਹੀ, ਕਿਉਂਕਿ ਮੀਂਹ ਮੂੰਹ ਆਏਗਾ, ਮੈਂ ਕਿਹਾ ਜੇ ਥੱਲੇ ਨਾ ਆਏ ਜਿੰਨਾ ਚਿਰ ਮੌਂਟੀ ਨਹੀਂ ਬਣਦੀ। ਮੈਂ ਪਹਿਲਾਂ ਵੀ ਵਲੌਗ 'ਚ ਤੁਹਾਨੂੰ ਦੱਸਿਆ। ਤੇ ਉਹ ਕੱਲ੍ਹ ਫਤਿਹ ਚੜ੍ਹ ਕੇ ਉਹਨੇ ਸਾਰੀ ਲਾਹ ਲੂ ਦਿੱਤੀ ਹੈ। ਤੇ ਆਹ ਦੇਖ ਲਓ, ਫਤਿਹ ਨੇ ਸਾਰੇ ਬੂਟ ਬਾਟ ਹਜੇ ਪ੍ਰੋਪਰ, ਹਜੇ ਆਪਣਾ ਸ਼ੂ ਰੈਕ ਵੀ ਨਹੀਂ ਆਇਆ, ਉਹ ਵੀ ਜਦੋਂ ਆਏਗਾ ਫਿਰ ਪ੍ਰੋਪਰ ਸੈਟਿੰਗ ਹੋਏਗੀ ਇਹਦੀ। ਜੀ ਪਹਿਲਾਂ ਆਪਾਂ ਰਾਤ ਵਾਸਤੇ ਭਿਉਂ ਦਈਏ ਛੋਲੇ, ਰਾਤ ਨੂੰ ਬਣਾਵਾਂਗੇ ਆਪਾਂ ਕਾਲੇ ਛੋਲੇ। ਅੱਜ ਮੈਨੂੰ ਸਵੇਰ ਦਾ ਚੇਤਾ ਹੀ ਭੁੱਲ ਗਿਆ, ਤੇ ਹੁਣ ਥੋੜ੍ਹਾ ਚਿਰ ਧੁੱਪੇ ਰੱਖ ਦਿੰਦੇ ਹਾਂ, ਭਿੱਜ ਜਾਣਗੇ। ਮੈਨੂੰ ਸਵੇਰ ਦਾ ਯਾਦ ਹੀ ਨਹੀਂ ਹੈਗਾ, ਹੁਣ ਭਿਉਂਦੀ ਹਾਂ, ਹੁਣ ਭਿਉਂਦੀ ਹਾਂ, ਚੇਤਾ ਹੀ ਭੁੱਲ ਗਿਆ। ਤੇ ਬਸ ਆਪਣੀ ਬੱਚਾ ਪਾਰਟੀ ਵੀ ਆਉਣ ਵਾਲੀ ਹੈ, ਮੇਰੇ ਕੌਫੀ ਪੀਂਦਿਆਂ ਪੀਂਦਿਆਂ ਉਹਨਾਂ ਨੇ ਆ ਹੀ ਜਾਣਾ। ਕਈ ਵਾਰ ਦੋ ਵਜੇ ਦਮਨ ਆ ਜਾਂਦੀ ਹੁੰਦੀ ਹੈ।
ਚਲੋ ਜੀ, ਕੱਲ੍ਹ ਦੀਆਂ ਨਾ ਮੱਖੀਆਂ ਘੱਟ ਨੇ ਹੁਣ ਸਾਡੇ, ਉਹ ਸਪਰੇਅ ਕੀਤੀ ਨਾ, ਤੁਸੀਂ ਦੇਖਿਆ ਸੀ ਵਲੌਗ 'ਚ, ਤੇ ਕੱਲ੍ਹ ਦੀ ਥੋੜ੍ਹੀ ਜਿਹੀ ਮੱਖੀ ਘੱਟ ਏ। ਇੱਧਰੋਂ ਥੋੜ੍ਹਾ ਜਿਹਾ ਚਾਨਣ ਕਰਕੇ ਆ ਜਾਂਦੀ। ਹਜੇ ਤੁਹਾਨੂੰ ਦੱਸਿਆ ਕਿ ਪਰਦੇ ਪੁਰਦੇ ਨਹੀਂ ਲੱਗੇ ਆਪਣੇ। ਆਹ ਦੇਖੋ ਬਾਹਰ ਦਾ ਵਿਊ ਐਂ ਦਿਖਦਾ, ਹਜੇ ਪਰਦੇ ਪੁਰਦੇ ਕੁਛ ਨਹੀਂ ਲੱਗੇ, ਐਂ ਹੀ ਪਿਆ ਸਾਰਾ ਕੁਛ। ਤੇ ਇੱਧਰ ਤਾਂ ਆਪਣੇ ਚਾਨਣ ਆਉਂਦਾ ਨਹੀਂ ਬੈੱਡਰੂਮਾਂ 'ਚ, ਇੱਧਰ ਕੋਈ ਜ਼ਿਆਦਾ ਉਹ ਨਹੀਂ ਕਿਉਂਕਿ ਪਿੱਛੋਂ ਕਵਰ ਆ। ਤੇ ਇੱਧਰ ਵੀ ਹਜੇ ਆਪਾਂ ਚਾਦਰਾਂ ਹੀ ਪਾਈਆਂ ਹੋਈਆਂ ਨੇ, ਚਾਦਰ ਚੁੱਦਰ ਹੀ ਤਾੜੀ, ਕੋਈ ਜ਼ਿਆਦਾ ਨਹੀਂ ਹਜੇ, ਕਿਉਂਕਿ ਪਰਦਿਆਂ ਵਾਲੇ ਸਾਨੂੰ ਰੋਜ਼ ਕਹਿ ਦਿੰਦੇ ਅੱਜ ਆਉਂਦੇ ਆ, ਅੱਜ ਆਉਂਦੇ ਆ, ਅੱਜ ਆਉਂਦੇ ਆ, ਤੇ ਬਹੁਤ ਦਿਨ ਹੋ ਗਏ ਨੇ ਰੋਜ਼ ਕਰਦੇ ਆ। ਤੇ ਇੱਕ ਸਾਨੂੰ ਵੀ ਟਾਈਮ ਨਹੀਂ ਲੱਗ ਰਿਹਾ, ਜੇ ਸਾਨੂੰ ਟਾਈਮ ਲੱਗੇ ਤੇ ਫਿਰ ਅਸੀਂ ਪ੍ਰੋਪਰ ਵਿਹਲੇ ਹੋ ਕੇ ਜਾਈਏ। ਪਤਾ ਰਾਤ ਨੂੰ ਲੇਟ ਆਉਂਦੇ ਨੇ ਤੇ ਸਾਰੇ ਕੰਮ ਰਹਿ ਜਾਂਦੇ। ਰਾਤ ਵੀ ਮੈਂ ਦਸ, ਮੈਨੂੰ ਲੱਗਦਾ ਸਾਢੇ ਨੌ ਦਸ ਵੱਜ ਗਏ ਸੀ, ਟੇਲਰ ਕੋਲ ਗਈ ਸੀ, ਉਦੋਂ ਕੰਮ ਫੜਾ ਕੇ ਆਈ ਹਾਂ। ਤੇ ਕੋਸ਼ਿਸ਼ ਕਰਦੀ ਹਾਂ ਕਿ ਕੰਮ ਨਾ ਐਵੇਂ ਔਖਾ ਬਾਰ-ਬਾਰ ਅਵਤਾਰ ਦਾ ਵੇਟ ਕਰਨਾ, ਆਉਣਾ ਜਾਣਾ। ਤੇ ਮੈਂ ਸੋਚ ਰਹੀ ਹਾਂ ਕਿ ਦਮਨ ਨੂੰ ਗੱਡੀ ਸਿਖਾਉਣੀ ਆ, ਤੇ ਦਮਨ ਮੈਨੂੰ, ਮੈਂ ਆਇਆ ਕਰੂੰਗੀ ਸਕੂਲੋਂ, ਮੈਂ ਤੇ ਦਮਨ ਚਲੇ ਜਾਇਆ ਕਰਾਂਗੇ, ਕੰਮ ਆਪਣੇ ਘਰ ਆਇਆ ਕਰਾਂਗੇ ਬੁਟੀਕ ਦੇ। ਚਲੋ ਬਾਹਰ ਧੁੱਪੇ ਰੱਖ ਦਿੰਦੇ ਆਪਾਂ ਛੋਲੇ, ਧੁੱਪ ਵਾਹਵਾ ਏ, ਇੱਥੇ ਰੱਖ ਦਿੰਦੇ ਆ ਛੋਲੇ, ਭਿੱਜਣਗੇ ਛੇਤੀ। ਇਹ ਬੂਟਿਆਂ ਨੂੰ ਪਾਣੀ ਪਾਉਣ ਵਾਲਾ ਵੀ ਹੋ ਗਿਆ ਥੋੜ੍ਹਾ ਜਿਹਾ। ਆਹ ਬੂਟਾ ਸੁੱਕਿਆ ਪਿਆ, ਆਹ ਫੁੱਲ ਵਧੀਆ ਨਿਕਲੇ ਪਏ ਨੇ। ਤੇ ਜੇ ਮੈਂ ਪੋਚਾ ਜਿਹਾ ਕਰਨਾ ਹੀ ਸਾਫ਼, ਉੱਧਰ ਰਹਿੰਦਾ ਪੋਰਚ 'ਚ, ਉਹਦੇ 'ਚ ਵਾਸ਼ਿੰਗ ਏਰੀਏ 'ਚ, ਫਿਰ ਲਾਉਂਦੇ ਆ। ਇਹਦੇ ਸੋਹਣੇ ਫੁੱਲ ਆ। ਫਤਿਹ ਨੇ ਨਾ ਪੰਗੇ ਲੈ ਲੈ ਕੇ ਫੁੱਲ ਤੋੜੇ ਹੋਏ ਨੇ, ਆਹ ਦੇਖੋ, ਇਹਨੂੰ ਪਤਾ ਨਹੀਂ ਕੀ ਆਦਤ। ਬਹੁਤ ਸੋਹਣੇ ਫੁੱਲ ਖਿੜੇ ਨੇ, ਕਿੰਨੇ ਪਿਆਰੇ ਲੱਗ ਰਹੇ ਨੇ, ਖਿਲ ਖਿਲ ਕੇ ਆਉਂਦੇ ਨੇ, ਧੁੱਪੇ ਵਧੀਆ ਲੱਗਦੇ ਨੇ। ਜਿਹੜੇ ਜਾਣੇ ਨੇ ਉਹ ਕੱਢ ਲਈਏ। ਆਹ ਸੂਟਾਂ ਦੀ ਵੀਡੀਓ ਪਾਈ ਸੀ ਹਨਾ, ਜਿਹੜਾ ਮੈਂ ਆਹ ਪਾਇਆ ਹੋਇਆ, ਆਹ ਦੇਖੋ ਇਵੇਂ ਦੇ ਡਿਜ਼ਾਈਨ ਦੇ ਵਿੱਚ ਆਏ ਨੇ, ਪ੍ਰਿੰਟ ਦੇ ਵਿੱਚ, ਡਿਜ਼ਾਈਨ ਦੇ ਵਿੱਚ। ਇਹ ਆਪਾਂ ਕੋਰੀਅਰ ਕੱਢਣੇ ਨੇ, ਠੀਕ ਹੈ। ਕੁਝ ਬਾਕੀ ਆਪਣੇ ਆਹ ਸੂਟਾਂ ਦੀ ਵੀਡੀਓ ਰਹਿੰਦੀ ਹੈ। ਇਹ ਰਾਮਟੈਕਸ ਦਾ ਪਸ਼ਮੀਨਾ, ਇਹ 'ਚ ਤਿੰਨ ਹੀ ਕਲਰ ਆਏ ਨੇ। ਇੱਕ ਆਹ ਕਲਰ ਆਇਆ, ਮੈਂ ਤੁਹਾਨੂੰ ਦਿਖਾ ਦਾਂ, ਇੱਕ ਆਹ ਆਇਆ ਪੀਕੋਕ ਸ਼ੇਡ, ਤੇ ਇੱਕ ਆਹ ਆਇਆ ਬਲੈਕ ਵਰਗਾ, ਬਲੈਕ ਨਹੀਂ ਹੈਗਾ, ਡਾਰਕ ਮੁੰਗੀਆ ਜੀ ਸ਼ੇਡ ਆ ਇਹ। ਬਲੈਕ ਜਿਹੜਾ ਸੀ ਉਹ ਸੇਲ ਹੋ ਗਿਆ। ਤੇ ਇਹਨਾਂ ਦੀ ਆਪਾਂ ਵੀਡੀਓ ਨਹੀਂ ਸ਼ੂਟ ਕੀਤੀ, ਆਪਾਂ ਲਾਈਵ 'ਚ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਮੈਂ ਇਹਨਾਂ ਦੀ ਕਰ ਲਾਂ ਲੈਪਟਾਪ ਪਿਆ, ਐਡਰੈਸ ਕੱਢਣੇ ਨੇ, ਤੇ ਬਾਕੀ ਆਪਾਂ ਵੀਡੀਓ ਸ਼ੂਟ ਕਰਕੇ ਫੇਰ ਮਿਲਾਂਗੇ ਤੁਹਾਨੂੰ, ਕਿਉਂਕਿ ਮੈਂ ਰੋਟੀ ਖਾਣੀ ਹਜੇ। ਤੇ ਆ ਵੀ ਸੂਟ ਇਹਦੇ ਨਾਲ ਦੇ ਕਾਫੀ ਚਲੇ ਗਏ, ਬਹੁਤ ਸੂਟ, ਇੱਕ ਹੀ ਇੱਕ ਇਹ ਕਲਰ ਤੇ ਇੱਕ ਜਿਹੜਾ ਮੈਂ ਪਾਇਆ ਹੋਇਆ ਸੀ। ਇਹ ਇੰਨੇ ਸੂਟ ਸੇਲ ਹੋ ਰਹੇ, ਇੰਨੇ ਸੂਟ ਸੇਲ ਹੋ ਰਹੇ, ਪੁੱਛੋ ਨਾ। ਬਾਕੀ ਉਹ ਜਿਹੜੇ ਨੇ ਉਹ ਕਲਰ ਪਏ ਨੇ ਡਾਰਕ, ਉਹ ਤੁਸੀਂ ਦੇਖ ਲਿਓ, ਪੰਜਾਬੀ ਪਹਿਰਾਵੇ ਤੇ ਚੈੱਕ ਕਰ ਲਿਓ। ਤੇ ਚਲੋ ਜੀ, ਮੈਂ ਰੋਟੀ ਖਾ ਲਾਂ, ਫਿਰ ਮਿਲਦੀ ਹਾਂ ਤੁਹਾਨੂੰ। ਚਲੋ ਜੀ, ਝਾੜੂ ਪੋਚਾ ਆਪਾਂ ਨੇ ਲਾ ਲਿਆ ਸੀ ਹਨਾ, ਤੇ ਆਪਾਂ ਨਹਾ ਵੀ ਲਏ ਆ, ਨਹਾ ਕੇ ਵੀ ਆਪਾਂ ਹੋ ਗਏ ਫ੍ਰੀ। ਤੇ ਕੰਮ ਕਾਰ ਆਪਣੇ ਜਿਹੜੇ ਸਾਰੇ ਕੰਪਲੀਟ ਹੋ ਗਏ ਨੇ, ਸਿਰਫ ਆਪਣੇ ਕੱਪੜੇ ਰਹਿ ਗਏ ਫੋਲਡ ਕਰਨ ਵਾਲੇ, ਉਹ ਕਰਨੇ ਨੇ, ਤੇ ਕੁਛ ਬੁਟੀਕ ਦੇ ਕੰਮ ਸੀ ਉਹ ਕਰਨੇ ਨੇ, ਉਹ ਵੀ ਕਰਦੇ ਆ। ਤੇ
ਪਹਿਲਾਂ ਨਾ ਮੇਰਾ ਦਿਲ ਕਰਦਾ ਪਿਆ ਥੋੜ੍ਹੀ ਜਿਹੀ ਕੌਫੀ ਬਣਾ ਕੇ ਪੀਣ ਨੂੰ, ਸਿਰ ਦੁਖਦਾ ਪਿਆ ਬਹੁਤ, ਤੇ ਥੋੜ੍ਹੀ ਜਿਹੀ ਕੌਫੀ ਬਣਾ ਲਈਏ। ਬਾਕੀ ਆਪਾਂ ਟਿਫਨ ਟੁਫਨ ਪੈਕ ਕਰਤਾ ਸੀ, ਤੇ ਟਿਫਨ ਨਾ ਆਹ ਦੇਖੋ, ਮੈਂ ਸਵੇਰੇ ਉੱਠ ਕੇ ਸਬਜ਼ੀ ਬਣਾਈ, ਸਾਰਾ ਕੁਝ ਕੀਤਾ ਨਾ, ਅਵਤਾਰ ਦੀ ਫੇਵਰੇਟ ਸਬਜ਼ੀ ਪੱਤਾ ਗੋਭੀ ਮਟਰ, ਉਹ ਮੈਂ ਤੜਕੇ ਉੱਠ ਕੇ ਬਣਾਏ ਤੇ ਅਵਤਾਰ ਟਿਫਨ ਘਰੇ ਭੁੱਲ ਗਏ ਨੇ। ਹੁਣ ਮੈਂ ਫੋਨ ਕੀਤਾ ਤੇ ਕਹਿੰਦੇ ਟਿਫਨ ਤਾਂ ਘਰੇ ਹੀ ਰਹਿ ਗਿਆ। ਤੇ ਅੱਜ ਗਏ ਵੀ ਉਹ ਸੰਗਰੂਰ ਨੇ, ਮੈਨੂੰ ਐ ਸੀ ਜੇ ਮੈਂ ਸੁਨਾਮ ਗਈ ਤਾਂ ਲੈ ਜਾਵਾਂਗੀ ਟਿਫਨ, ਤੇ ਉਹ ਸੰਗਰੂਰ ਚਲੇ ਗਏ ਨੇ, ਤੇ ਵਿਚਾਰਿਆਂ ਨੂੰ ਅੱਜ ਫੇਰ ਬਾਹਰੋਂ ਰੋਟੀ ਖਾਣੀ ਪੈਣੀ ਹੈ। ਕਾਹਲੀ ਕਾਹਲੀ ਚ ਕਾਹਲੀ ਕਾਹਲੀ ਚ ਫਟ ਫਟਾਫਟ ਲੇਟ ਹੋ ਗਿਆ ਮੈਂ, ਲੇਟ ਹੋ ਗਿਆ ਮੈਂ, ਲੇਟ ਹੋ ਗਿਆ, ਉਹਦੇ ਚੱਕਰਾਂ 'ਚ ਟਿਫਨ ਘਰੇ ਹੀ ਭੁੱਲ ਗਏ ਨੇ। ਤੇ ਬਾਕੀ ਚਲੋ ਜੀ, ਕੰਮ ਆਪਣੇ ਨਿਬੜ ਗਏ ਸਾਰੇ, ਤੁਹਾਨੂੰ ਮੈਂ ਦੱਸਤਾ ਹਨਾ। ਤੇ ਕੁਛ ਕੁ ਕੱਪੜੇ ਰਹਿੰਦੇ ਉਹ ਰੱਖ ਲਈਏ ਆਪਾਂ। ਤੇ ਕਾਫੀ ਮੈਨੂੰ ਭੈਣਾਂ ਦੇ ਕਮੈਂਟ ਆ ਰਹੇ ਸੀ ਇਸ ਘਰ ਦੇ ਰਿਲੇਟਡ ਕਿ ਦੀਦੀ ਤੁਸੀਂ ਸਾਨੂੰ ਟੋਟਲ ਕੁੱਲ ਖਰਚਾ ਦੱਸਿਓ। ਕੱਲ੍ਹ ਮੈਨੂੰ ਕਾਲ ਵੀ ਆਈ ਸੀ ਇੱਕ ਭੈਣ ਦੀ, ਤੇ ਉਹ ਕਹਿੰਦੇ ਸੀ ਕਿ ਸਾਰਾ ਜੋ ਵੀ ਹੈਗਾ ਕਿੰਨਾ ਖਰਚਾ ਆਇਆ, ਕਿਵੇਂ ਬਣਿਆ, ਜੋ ਵੀ ਤੁਸੀਂ ਇਹ ਬਲੌਕਸ ਲਾਏ ਨੇ ਉਹਨਾਂ ਬਾਰੇ, ਤੇ ਇਹ ਪ੍ਰੋਪਰ ਨੌਲੇਜ ਦਿਓ। ਤੇ ਇਹਦੀ ਵੀਡੀਓ ਅਸੀਂ ਕੱਲ੍ਹ ਕੱਲ੍ਹ ਸ਼ਾਮ ਨੂੰ ਤੁਹਾਨੂੰ ਜਾਂ ਪਰਸੋਂ ਤੱਕ ਮਿਲ ਜੇਗੀ, ਕਿਉਂਕਿ ਅਸੀਂ ਅਵਤਾਰ ਨੂੰ ਥੋੜ੍ਹਾ ਟਾਈਮ ਨਹੀਂ ਲੱਗ ਰਿਹਾ ਬਣਾਉਣ ਦਾ, ਅਵਤਾਰ ਫ੍ਰੀ ਹੋਣਗੇ ਜ਼ਿਆਦਾ, ਉਹਨਾਂ ਨੂੰ ਪਤਾ ਹੈ ਨਾ ਕਿ ਕਿਵੇਂ ਕਿੰਨਾ ਖਰਚਾ ਆਇਆ ਕਿੰਨਾ ਨਹੀਂ, ਤੇ ਉਹ ਸਾਰਾ ਤੁਹਾਨੂੰ ਦੱਸਣਗੇ, ਪ੍ਰੋਪਰ ਵੀਡੀਓ ਬਣਾਵਾਂਗੇ ਉਹਦੀ। ਤੇ ਸਾਰੀਆਂ ਭੈਣਾਂ ਦੇ ਜਿਹੜੇ ਸਵਾਲ ਨੇ ਤੇ ਮੈਂ ਨੋਟ ਕਰੀ ਜਾ ਰਹੀ ਹਾਂ। ਇੱਕ ਕਾਲ ਵੀ ਆਈ ਸੀ ਅੱਜ ਮੈਨੂੰ ਭੈਣ ਮੇਰੀ ਦੀ, ਤੇ ਉਹ ਵੀ ਪੁੱਛਦੇ ਸੀ ਜਿਹੜੀ ਆਪਾਂ ਵਾਸ਼ਰੂਮ ਸੀਟਾਂ ਵਗੈਰਾ ਲਾਈਆਂ ਨੇ ਕਿ ਉਹ ਕਿਵੇਂ ਨੇ, ਤੇ ਉਹਨਾਂ ਬਾਰੇ ਵੀ ਮੈਂ ਪ੍ਰੋਪਰ ਤੁਹਾਨੂੰ ਦੱਸਾਂਗੀ ਸਾਰਾ ਕੁਛ। ਬਸ ਇੱਕ ਅੱਧਾ ਦਿਨ ਤੁਹਾਨੂੰ ਵੇਟ ਕਰਨਾ ਪੈਣਾ, ਇੱਕ ਅੱਧਾ ਦਿਨ ਵੇਟ ਕਰ ਲਓ, ਫਿਰ ਤੁਹਾਨੂੰ ਪ੍ਰੋਪਰ ਨੌਲੇਜ ਵਾਲੀ ਵੀਡੀਓ ਜਿਹੜੀ ਉਹ ਦਵਾਂਗੇ, ਠੀਕ ਹੈ ਜੀ। ਤੇ ਬਾਕੀ ਕੋਈ ਹੋਰ ਵੀ ਸਵਾਲ ਹੋਇਆ ਤੇ ਤੁਸੀਂ ਸਾਨੂੰ ਪੁੱਛ ਲਿਓ, ਫਿਰ ਉਹ ਵੀ ਅਸੀਂ ਵਿੱਚ ਹੀ ਐਡ ਕਰ ਲਾਂਗੇ। ਤੇ ਲਓ ਜੀ, ਇੱਧਰ ਬਣਨ ਲੱਗੀ ਆਪਣੀ ਕੌਫੀ, ਥੋੜ੍ਹੀ ਜਿਹੀ ਕੌਫੀ ਪੀਣੀ ਬਸ। ਮੇਰਾ ਬੀ ਪੀ ਵੱਧਦਾ, ਤੇ ਬੀ ਪੀ ਜਦੋਂ ਵੱਧਦਾ ਨਾ ਫਿਰ ਮੈਨੂੰ ਗੋਲੀ ਤਾਂ ਖਾਣੀ ਪੈਂਦੀ ਹੈ, ਫਿਰ ਮੈਂ ਥੋੜ੍ਹੀ ਜਿਹੀ ਕੌਫੀ ਪੀਵਾਂ ਤਾਂ ਥੋੜ੍ਹਾ ਜਿਹਾ ਸਿਰ ਠੀਕ ਹੋ ਜਾਂਦਾ। ਤੇ ਆਪਾਂ ਕੌਫੀ ਬਣਾਵਾਂਗੇ ਸਿੰਪਲ ਸਿੰਪਲ ਕੌਫੀ ਬਣਾਉਣੀ ਆਪਾਂ ਨੇ, ਕੋਈ ਜ਼ਿਆਦਾ ਹੈਵੀ ਨਹੀਂ ਬਣਾਉਣੀ। ਚਲੋ ਜੀ, ਨਾਲ ਨਾਲ ਕਾਫੀ ਕੰਮ ਕਰਨੇ, ਮੈਂ ਇੰਨੀ ਥੱਕ ਗਈ ਹਾਂ ਨਾ, ਇੰਨੀ ਥੱਕ ਗਈ ਹਾਂ, ਮੈਂ ਇਕੱਲੀ ਨੇ ਸਾਰੇ ਕੰਮ ਕਾਰ ਕੀਤੇ ਨੇ, ਤੇ ਕੰਮ ਵੈਸੇ ਸਾਰੇ ਨਿਬੜ ਗਏ ਨੇ।
ਤੇ ਹਾਂਜੀ, ਕੌਫੀ ਆਪਣੀ ਬਣ ਗਈ ਸੀ। ਤੇ ਇੱਥੇ ਪਤਾ ਨਹੀਂ ਵੋਇਸ ਨੂੰ ਕੀ ਹੋਇਆ ਸੀ, ਆਵਾਜ਼ ਆ ਹੀ ਨਹੀਂ ਸੀ ਰਹੀ, ਬਿਲਕੁਲ ਹੀ ਆਵਾਜ਼ ਬੰਦ ਹੋ ਗਈ। ਤੇ ਇਸ ਕਰਕੇ ਫਿਰ ਮੈਂ ਜਿਹੜੀ ਵੋਇਸ ਰਿਕਾਰਡ ਹੈ ਉਹ ਕਰ ਲਈ ਤੇ ਕੌਫੀ ਬਣ ਗਈ।
ਕੌਫੀ ਦੁੱਧ ਰੱਖਤਾ ਆਪਾਂ ਨੇ, ਕੌਫੀ ਦੇ ਪਾਊਚ ਲਿਆ ਕੇ ਰੱਖੇ ਸੀ, ਉਹ ਹੀ ਪਾਵਾਂਗੇ।
ਤੇ ਮੈਂ ਹੁਣ ਬਾਹਰ ਚੱਲੀ ਸੀ ਧੁੱਪੇ ਬਹਿ ਕੇ, ਮੈਂ ਕਿਹਾ ਪੀਂਦੇ ਹਾਂ ਥੋੜ੍ਹਾ ਚਿਰ ਤੇ ਥੋੜ੍ਹਾ ਜਿਹਾ ਆਰਾਮ ਕਰਦੇ ਹਾਂ ਨਾਲੇ।
ਤੇ ਚਿਮਣੀ ਆਪਾਂ ਚਲਾਉਂਦੇ ਹਾਂ। ਇੱਕ ਭੈਣ ਨੇ ਮੈਨੂੰ WhatsApp ਤੇ ਮੈਸੇਜ ਵੀ ਕੀਤਾ ਸੀ ਹਨਾ, ਕਹਿੰਦੇ ਸਾਡੀ ਚਿਮਨੀ ਉਹਨਾਂ ਦੀ ਪਤਾ ਨਹੀਂ ਕਿਹੜੀ ਲੱਗੀ ਸੀ, ਸਨਫਲੇਮ ਲੱਗੀ ਸੀ, ਕਹਿੰਦੇ ਉਹ ਵਧੀਆ।
ਤੇ ਕੌਫੀ ਮੈਂ ਟੇਸਟ ਕੀਤੀ ਤੇ ਬਹੁਤ ਹੀ ਘੈਂਟ ਕੌਫੀ ਬਣੀ। ਤੇ ਲਓ ਜੀ, ਕੌਫੀ ਆਪਣੀ ਵਧੀਆ ਬਣ ਗਈ ਤੇ ਹੁਣ ਆਪਾਂ ਬਾਹਰ ਬੈਠਣ ਲੱਗੇ ਹਾਂ, ਬਾਹਰ ਬਹਿ ਕੇ ਕੌਫੀ ਇੰਜੋਏ ਕਰਦੇ ਹਾਂ ਆਪਾਂ।
ਤੇ ਖੈਰ ਇਹ ਵੀ ਰਿਸਪੌਂਸ ਵਧੀਆ ਦੇ ਰਹੀ। ਬਾਕੀ ਜਦੋਂ ਇਹਨਾਂ ਨੇ ਕਵਰ ਵਗੈਰਾ ਬਣਨਗੇ ਨਾ ਪ੍ਰੋਪਰ, ਤੇ ਇਹ ਕਵਰ ਹੋ ਜਾਏਗੀ ਇਹਦੀ ਥੋੜ੍ਹੀ ਜਿਹੀ ਨਾ ਆਹ ਚੀਜ਼ ਦੀ ਆਵਾਜ਼ ਆਉਂਦੀ ਏ, ਤੇ ਉਹ ਇਹੀ ਕਹਿੰਦੇ ਹੁੰਦੇ ਜਦੋਂ ਕਵਰ ਬਣਨਗੇ ਤੇ ਕਵਰ ਹੋ ਜਾਏਗੀ ਨਾ, ਫਿਰ ਇੰਨੀ ਆਵਾਜ਼ ਨਹੀਂ ਆਉਣੀ।
ਤੇ ਬਾਕੀ ਦੇਖਦੇ ਹਾਂ ਕਦੋਂ ਤੱਕ ਕਬੜ ਦਾ ਕੰਮ ਅਸੀਂ ਇੱਥੇ ਚਲਾਉਂਦੇ ਹਾਂ, ਉਹ ਵੀ ਮੈਂ ਤੁਹਾਨੂੰ ਪ੍ਰੋਪਰ ਵੀਡੀਓ ਦਊਂਗੀ, ਜੋ ਵੀ ਅਸੀਂ ਕੰਮ ਕਰਾਵਾਂਗੇ, ਠੀਕ ਹੈ। ਕਿਉਂਕਿ ਕਾਫੀ ਭੈਣਾਂ ਕਹਿੰਦੀਆਂ ਕਿ ਜਦੋਂ ਅਸੀਂ ਘਰ ਕਈਆਂ ਨੇ ਬਣਾਉਣਾ ਹੈ ਹਨਾ, ਕਈ ਬਣਾਉਂਦੇ ਨੇ ਤੇ ਕਹਿੰਦੇ ਸਾਨੂੰ ਆਈਡੀਆ ਹੋ ਜਾਏ ਕਿ ਕਿੰਨਾ ਕੁ ਖਰਚਾ ਆਇਆ ਜੋ ਵੀ ਹੈਗਾ। ਤੇ ਚਲੋ ਜੀ, ਬਾਕੀ ਤੁਸੀਂ ਵੇਟ ਕਰਿਓ, ਠੀਕ ਹੈ, ਜਲਦੀ ਵੀਡੀਓ ਤੁਹਾਡੇ ਲਈ ਆਏਗੀ ਜੀ ਇਹ। ਤੇ ਚਲੋ ਮੈਂ ਪੀ ਲਾਂ ਕੌਫੀ।
ਤੇ ਇੱਧਰ ਮੈਂ ਸਾਰੇ ਕੰਮ ਕਾਰ ਕਰ ਲਏ ਤੇ ਹੁਣ ਮੈਂ ਲੱਗੀ ਹਾਂ ਬਣਾਉਣ ਆਪਣੇ ਲਈ ਕੌਫੀ। ਮੇਰਾ ਨਾ ਸਿਰ ਬਹੁਤ ਦੁਖਣ ਡਿਆ।
ਚਲੋ ਜੀ, ਆਪਾਂ ਬਣਾਉਣ ਲੱਗੇ ਹਾਂ ਕੌਫੀ। ਬੈਟਰੀ ਇਹਦੀ ਡਾਊਨ ਆ, ਬਹੁਤ ਦਿਨਾਂ ਬਾਅਦ ਇਹ ਕੱਢਿਆ ਬਲੈਂਡਰ ਜਿਹਾ ਆਪਾਂ ਨੇ। ਤੇ ਆਪਣਾ ਇੱਕ ਪਾਸੇ ਦੁੱਧ ਗਰਮ ਹੋ ਰਿਹਾ, ਆਪਾਂ ਉਹਨੂੰ ਫਿਰ ਕੌਫੀ ਮੈਸ਼ ਕਰ ਲੈਂਦੇ ਹਾਂ। ਦੇਖੋ ਕਿੰਨੀ ਸੋਹਣੀ ਮੈਸ਼ ਹੋ ਗਈ ਕੌਫੀ। ਦੇਖੋ ਦੁੱਧ ਵੀ ਗਰਮ ਹੋ ਗਿਆ, ਦੁੱਧ ਆਪਾਂ ਪਾ ਲੈਂਦੇ ਹਾਂ ਇਹਦੇ ਵਿੱਚ। ਦੁੱਧ ਤਾਂ ਆਪਣਾ ਉਬਾਲੇ ਖਾ ਗਿਆ, ਦੁੱਧ ਪੂਰਾ ਉਬਲ ਹੀ ਗਿਆ। ਮੈਨੂੰ ਐ ਸੀ ਗਰਮ ਹੋਵੇਗਾ, ਮਾੜਾ ਜਿਹਾ ਕੋਸਾ ਕਰਾਂਗੇ, ਦੁੱਧ ਆਪਣਾ ਪੂਰਾ ਉਬਲ ਗਿਆ। ਮੇਰਾ ਸਿਰ ਬਹੁਤ ਦੁਖਦਾ, ਬੀਪੀ ਬਹੁਤ ਵਧਿਆ ਮੇਰਾ। ਵੈਸੇ ਬੀਪੀ 'ਚ ਵਧੇ 'ਚ ਕੌਫੀ ਨਹੀਂ ਪੀਦੀ, ਪਰ ਕਈ ਵਾਰ ਮੈਂ ਗੋਲੀ ਤਾਂ ਖਾ ਲਈ ਬੀਪੀ ਦੀ ਤੇ ਸਿਰ ਜਿਹਾ ਠੀਕ ਹੋ ਜਾਂਦਾ। ਮੈਂ ਕਿਹਾ ਚਲ ਪੀ ਕੇ ਦੇਖਦੀ ਹਾਂ ਜੇ ਸਿਰ ਹੋ ਗਿਆ ਠੀਕ। ਬਾਕੀ ਅਜੇ ਮੈਂ ਬੁਟੀਕ ਦਾ ਵੀ ਬਹੁਤ ਕੰਮ ਕਰਨਾ, ਦੁੱਧ ਪੁਣ ਕੇ ਪਾਉਣਾ। ਚਲੋ ਜੀ, ਘੈਂਟ ਜੀ ਕੌਫੀ ਆਪਣੀ ਰੈਡੀ ਹੈ। ਥੋੜ੍ਹੀ ਜਿਹੀ ਆਪਾਂ ਇਹਨੂੰ ਮੈਸ਼ ਕਰ ਲੈਂਦੇ ਹਾਂ। ਲਓ ਜੀ, ਕੌਫੀ ਰੈਡੀ, ਆ ਜਾਓ ਪੀ ਲਓ।
ਕੰਮ ਨਹੀਂ ਨਿਬੜਦੇ। ਤੇ ਹੁਣੇ ਮੇਰੀ ਮੇਰੀ ਮੰਮੀ ਨਾਲ ਲੜਾਈ ਹੋ ਕੇ ਹਟੀ। ਮੰਮੀ ਮੇਰੀ ਕਹਿੰਦੀ ਤੁਸੀਂ ਫੋਨ ਨਹੀਂ ਕਰਦੇ, ਫਲਾਣਾ ਢਿਮਕਾ ਹਨਾ, ਤੇ ਮੰਮੀ ਵਿਚਾਰੀ ਗੁੱਸਾ ਕਰਨ ਲੱਗ ਪਈ। ਤੇ ਟਾਈਮ ਹੀ ਨਹੀਂ ਲੱਗਦਾ, ਫੋਨ ਕੀ ਕਰਨਾ। ਹੁਣ ਮੈਂ ਮੰਮੀ ਨੂੰ ਡੇਲੀ ਫੋਨ ਕਰਿਆ ਕਰੂੰਗੀ। ਤੇ ਬਾਹਰ ਧੁੱਪ ਰਹਿ ਗਈ ਇੱਥੋਂ ਤੱਕ ਬਸ, ਇਸ ਟਾਈਮ ਸਾਡੇ ਛਾਂ ਆ ਜਾਂਦੀ ਇੱਧਰ। ਫਤਿਹ ਕਹਿੰਦਾ ਮੈਂ ਬੰਕ ਮਾਰ ਕੇ ਆਇਆ। ਫਤਿਹ ਗਲਤ ਗੱਲ ਹੈ। ਲਓ ਆਉਂਦੇ ਹੀ ਬੁਲਟ ਸਾਫ਼ ਹੈ ਪੁੱਤੇ, ਸਾਫ਼ ਹੀ ਏ। ਇਹਨੂੰ ਨਾ ਉੱਥੇ ਲਾ ਕੇ ਆ ਲੋਬੀ 'ਚ ਮੇਰਾ ਪੁੱਤ।
ਅਰੇ ਨਹੀਂ, ਇਹ ਇਹ ਕਿੱਦਾਂ
ਲਓ ਜੀ ਸਾਡੀ ਬੱਚਾ ਪਾਰਟੀ ਦੋ ਵਜੇ ਸਾਰੀ ਹੋਏ, ਕਾਪੀਰਾਈਟ ਆ ਜਾਣਾ ਇਹਦੇ, ਥੱਪੜ ਮਾਰਿਆ।
ਸਮਾਨ ਤੇਰੀ
ਉਰੇ ਆਓ, ਕਿਸੀ ਤਾਂ ਕਰ ਦੋ, ਕਿਸੀ ਤਾਂ ਕਰ ਦੋ।
ਨਹੀਂ, ਚਲੋ ਹੱਥ ਕਿੱਧਰ ਆ ਖੜਿਆ
ਨਹੀਂ ਤਿੰਨੇ ਹੀ ਚੰਬੜ ਗਏ, ਤਿੰਨੇ ਹੀ ਬੁਲਟ ਨੂੰ ਚੰਬੜ ਗਏ। ਲਓ ਮੈਂ ਤੁਹਾਡੀ ਤਿੰਨਾਂ ਦੀ ਰੀਲ ਬਣਾਵਾਂ, ਖੜੋ ਬੁਲਟ ਦੇ ਕੋਲ। ਤੁਸੀਂ ਤਾਂ ਐ ਪੈਂਦੇ ਆ ਕੇ ਬੁਲਟ ਨੂੰ ਜਿਵੇਂ ਪਤਾ ਨਹੀਂ ਕਦੋਂ ਦੇ ਵਿਛੜੇ ਹੁੰਦੇ ਹੋ ਬੁਲਟ ਤੋਂ।
ਹਾਂ, ਤੁਹਾਨੂੰ ਤੁਹਾਨੂੰ ਬੋਲਦੇ ਤੁਹਾਨੂੰ ਪਤਾ ਨਹੀਂ ਕੀ
ਹੈਂ, ਮੈਨੂੰ ਪਤਾ ਨਹੀਂ ਬੁਲਟ ਬਾਰੇ, ਵਾਕਈ ਸਹੀ ਗੱਲ ਹੈ। ਮੈਨੂੰ ਇਸ ਚੀਜ਼ ਦਾ ਕਿੱਥੇ ਪਤਾ ਜੋ ਤੁਹਾਨੂੰ ਪਤਾ। ਤੂੰ ਕਿੱਧਰ ਚੱਲਿਆ? ਰੱਖਿਆ ਰੱਖਿਆ ਰੱਖਿਆ। ਫਤਿਹ ਦਾ ਘਰੇ ਕਿੱਥੇ ਸਿੱਟ ਆਇਆ ਬੈਗ? ਫਤਿਹ ਬੈਗ ਕਿੱਥੇ ਆ? ਬੈਗ ਕਿੱਥੇ ਆ? ਉਹ ਮੇਰਾ ਗੋਰੂ, ਗੋੜੂ ਮੇਰਾ, ਉਹ ਮੇਰਾ ਗੋਰੂ।
ਆ ਇੰਡੀਕੇਟਰ ਵੀ ਲਾ ਦਿੰਦਾ ਬੰਦੇ।
ਚਲੋ ਜੀ ਇੱਧਰ ਆਪਾਂ ਕੱਪੜੇ ਧੋ ਕੇ ਸੁੱਕਣੇ ਪਾਏ ਹੋਏ ਨੇ, ਇੱਥੇ ਹੀ ਪਾਏ ਨੇ, ਮੈਂ ਅੱਜ ਗਲਾਫ ਧੋਤੇ ਨੇ। ਤੇ ਕੌਫੀ ਆਪਾਂ ਨੇ ਪੀ ਲਈ ਸੀ ਹਨਾ, ਕੌਫੀ ਪੀ ਕੇ ਅਜੇ ਵੀ ਸਿਰ ਨੂੰ ਆਰਾਮ ਨਹੀਂ ਆਇਆ ਬੜਾ, ਇੱਕ ਸਿਰਫ ਇੱਕ ਸਾਈਡ ਸਿਰ ਦੀ ਦੁਖਣ ਡਈ ਹੈ। ਥੋੜ੍ਹਾ ਜਿਹਾ ਐਕਟਿਵ ਹੁੰਦੇ ਆ, ਬੁਟੀਕ ਦੇ ਬੜੇ ਕੰਮ ਪਏ ਨੇ। ਦਮੂ ਸਕੂਟੀ ਤੇ ਚੱਲੇਂਗਾ ਮੇਰੇ ਨਾਲ ਬਾਜ਼ਾਰ?
ਉਹ ਬਸ ਤਾਂ ਹੁਣ ਲੱਗ ਜਾਣੇ, ਇਹਨੇ ਤਾਂ ਅੱਛਾ ਬਣਾ ਟਾਈਮ।
ਕੰਮ ਕੰਮ ਬਹੁਤ ਹੈ। ਕੀ ਕਹਿੰਦਾ ਪੁੱਤ? ਕੰਮ ਬਹੁਤ ਪਏ ਨੇ ਬੁਟੀਕ ਦੇ, ਮੈਂ ਕਿਵੇਂ ਕਰਾਂ? ਪਾਪਾ ਹਨੇਰੇ ਹੁੰਦੇ ਨੇ, ਮੈਂ ਤੇਰਾ ਵੇਟ ਕਰਦੀ ਸੀ। ਤੇ ਚਲੋ ਜੀ ਦਮਨ ਨੂੰ ਆਪਾਂ ਦੇ ਲਈਏ ਰੋਟੀ ਪਾਣੀ, ਠੀਕ ਹੈ? ਦਮਨ ਨੂੰ ਰੋਟੀ ਪਾਣੀ ਦੇ ਲਈਏ, ਬੱਚਿਆਂ ਨੂੰ ਸਾਰਿਆਂ ਨੂੰ। ਤੇ ਆਪਾਂ ਇਹੀ ਵਲੌਗ ਕੰਟੀਨਿਊ ਕਰ ਦਾਂਗੇ, ਤੁਹਾਨੂੰ ਨਵੇਂ ਵਲੌਗ ਨਾਲ ਮਿਲਾਂਗੇ। ਤੇ ਤੁਸੀਂ ਜਿਹੜੇ ਨਵੇਂ ਹੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਅੱਜ ਦੇਖਦੇ ਹਾਂ ਆਪਣੇ ਕਿੰਨੇ ਸਬਸਕ੍ਰਾਈਬਰ ਵੱਧਦੇ ਨੇ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਜ਼ਰੂਰ ਕਰਨਾ, ਤੇ ਨਾਲ ਆਪਣੇ ਸ਼ਹਿਰ ਦਾ ਨਾਮ, ਆਪਣੇ ਜ਼ਿਲ੍ਹੇ ਦਾ ਨਾਮ ਉਹ ਵੀ ਮੈਂਸ਼ਨ ਕਰਿਓ, ਠੀਕ ਹੈ, ਕਿ ਅਸੀਂ ਇੱਥੋਂ ਸਬਸਕ੍ਰਾਈਬ ਕੀਤਾ। ਤੇ ਬਾਕੀ ਇਹੀ ਵਲੌਗ ਆਪਾਂ ਕੰਟੀਨਿਊ ਕਰ ਦਾਂਗੇ। ਪਹਿਲਾਂ ਦਮਨ ਨੂੰ ਪੁੱਛ ਲਈਏ ਕਿ ਜੇ ਦਮਨ ਬਾਜ਼ਾਰ ਜਾਂਦੀ ਏ ਤਾਂ ਫਿਰ ਆਪਾਂ ਚੱਲਦੇ ਹਾਂ, ਤੇ ਬਾਕੀ ਤੁਹਾਨੂੰ ਆ ਕੇ ਮਿਲਾਂਗੇ, ਠੀਕ ਹੈ ਜੀ। ਚਲੋ ਕਰੋ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਬੈਲ ਆਈਕਨ ਆ ਉਹਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਤੇ ਮੈਨੂੰ ਧੁੱਪ ਬੜੀ ਪੈ ਰਹੀ, ਨਾਲੇ ਮੈਂ ਪਿੱਛਾ ਕਰਕੇ ਬੈਠੀ ਹਾਂ, ਫਿਰ ਵੀ ਮੈਨੂੰ ਬੜਾ ਸੂਰਜ ਪੈ ਰਿਹਾ। ਮੈਨੂੰ ਲੱਗਦਾ ਮੇਰਾ ਮੂੰਹ ਵੀ ਨਹੀਂ ਸਾਫ਼ ਆਉਂਦਾ ਹੋਣਾ ਹਨਾ। ਤੇ ਚਲੋ ਜੀ, ਓਕੇ ਜੀ, ਬਾਏ ਬਾਏ ਸਾਰਿਆਂ ਨੂੰ।